Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੇ ਟੌਪਿਕ ਦੇ ਵਿੱਚ ਅਸੀਂ ਲੈਤੇ ਨੇ P Y Q। P Y Q ਦੇ ਨਾਲ ਇੱਕ ਅਸੀਂ ਅੱਜ ਟੌਪਿਕ ਕਰਾਂਗੇ ਸਾਡਾ ਕਿਰਿਆ ਵਿਸ਼ੇਸ਼ਣ। ਓਕੇ, ਕਿਰਿਆ ਵਿਸ਼ੇਸ਼ਣ ਵੈਸੇ ਤਾਂ ਆਪਾਂ ਬਹੁਤ ਡੀਪਲੀ ਦੇ ਵਿੱਚ ਡੀਪਲੀ ਕੀਤਾ ਹੋਇਆ ਸੀਗਾ, ਬਟ ਕਿਰਿਆ ਵਿਸ਼ੇਸ਼ਣ ਅਸੀਂ ਕਾਰਜ ਦੇ ਪੱਖ ਤੋਂ ਕੀਤਾ ਸੀਗਾ। ਜਦੋਂ ਮੈਂ P Y Q ਦੇਖ ਰਹੀ ਸੀ, ਉਹਦੇ ਵਿੱਚ ਕੁਝ ਕੁ ਆਏ ਸੀਗੇ ਜਿਹੜੇ ਬਣਤਰ ਦੇ ਪੱਖ ਤੋਂ P Y Q ਵੇਖਣ ਨੂੰ ਮਿਲੇ P T plus B ਦੇ ਵਿੱਚ, ਤੇ ਅੱਗੇ ਪੰਜਾਬ ਪੁਲਿਸ ਦੇ ਵਿੱਚ ਵੀ ਆ ਸਕਦੇ ਨੇ। ਓਕੇ, ਤਾਂ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈਗਾ, ਬਣਤਰ ਦੇ ਆਧਾਰ ਉੱਤੇ ਪੰਜਾਬੀ ਕਿਰਿਆ ਵਿਸ਼ੇਸ਼ਣ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਹੈ? ਓਕੇ, ਸਾਡੇ ਕੋਲ ਕਿਰਿਆ ਵਾਕਾਂਸ਼, ਕਿਰਿਆ ਵਿਸ਼ੇਸ਼ਣ, ਸੌਰੀ, ਕਿਰਿਆ ਵਿਸ਼ੇਸ਼ਣ ਕੀ ਆ? ਇੱਕ ਸ਼ਬਦ ਸ਼੍ਰੇਣੀ ਆ। ਟੋਟਲ ਅੱਠ ਸਾਡੇ ਕੋਲ ਸ਼ਬਦ ਸ਼੍ਰੇਣੀ ਆ। ਉਹਦੇ ਵਿੱਚ ਇਕੱਲਾ ਵਿਸ਼ੇਸ਼ਣ ਜਿਹੜਾ ਨਾਮ ਤੇ ਪੜਨਾਮ ਦੀ ਆ ਕੇ ਵਿਸ਼ੇਸ਼ਤਾ ਦੱਸੇ, ਉਹਨੂੰ ਅਸੀਂ ਕਹਿੰਦੇ ਇਕੱਲਾ ਵਿਸ਼ੇਸ਼ਣ। ਜਿਵੇਂ ਸੋਹਣਾ ਮੁੰਡਾ, ਸੋਹਣੀ ਕੁੜੀ, ਇਹ ਵਾਲੇ ਜਦੋਂ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸਦੇ ਆ, ਉਹਨੂੰ ਇਕੱਲਾ ਵਿਸ਼ੇਸ਼ਣ ਕਹਿੰਦੇ ਆ। ਜਿਹੜਾ ਕਿਰਿਆ ਦੀ ਵਿਸ਼ੇਸ਼ਤਾ ਦੱਸਦਾ ਕਿ ਹੌਲੀ ਤੁਰਨਾ, ਤੇਜ਼ ਤੁਰਨਾ, ਹੌਲੀ ਬੋਲਣਾ, ਓਕੇ, ਬੋਲਣਾ ਕਿਰਿਆ, ਤਾਂ ਕਿਰਿਆ ਕਿੱਦਾਂ ਦੀ? ਹੌਲੀ ਬੋਲਣਾ, ਤਾਂ ਉਹਦੀ ਆ ਕੇ ਵਿਸ਼ੇਸ਼ਤਾ ਦੱਸਦਾ, ਉਹਨੂੰ ਆਪਾਂ ਕਹਿੰਦੇ ਕਿਰਿਆ ਵਿਸ਼ੇਸ਼ਣ। ਇਹ ਹੁੰਦਾ ਸਾਡੇ ਕੋਲੇ ਅੱਠ ਤਰ੍ਹਾਂ ਦਾ। ਓਕੇ, ਬਟ ਸਕਰੀਨ ਤੇ ਇਹ ਸਵਾਲ ਆਇਆ ਹੋਇਆ ਸੀ, ਬਣਤਰ ਦੇ ਆਧਾਰ ਉੱਤੇ ਪੰਜਾਬੀ ਕਿਰਿਆ ਵਿਸ਼ੇਸ਼ਣ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਹੈ? ਅੱਠ ਦੇ ਵਿੱਚ, ਪੰਜ ਦੇ ਵਿੱਚ, ਤਿੰਨ ਦੇ ਵਿੱਚ ਜਾਂ ਦਸ ਦੇ ਵਿੱਚ? ਓਕੇ, ਜੇ ਉਹ ਪੁੱਛਦੇ ਨੇ ਕਾਰਜ ਦੇ ਪੱਖ ਤੋਂ, ਕਾਰਜ ਦੇ ਪੱਖ ਤੋਂ ਕਿਰਿਆ ਵਿਸ਼ੇਸ਼ਣ ਨੂੰ ਕਿੰਨੇ ਹਿੱਸਿਆਂ 'ਚ ਵੰਡਿਆ, ਫਿਰ ਆਨਸਰ ਆਉਣਾ ਸੀ ਇਹਦਾ ਅੱਠ। ਓਕੇ, ਜਿਹੜੇ ਬੱਚਿਆਂ ਨੇ ਅੱਠ ਸੋਚਿਆ ਹੋਊਗਾ। ਬਟ ਜੇ ਉਹ ਪੁੱਛਦੇ ਨੇ ਬਣਤਰ ਦੇ ਪੱਖ ਤੋਂ, ਤਾਂ ਬਣਤਰ ਦੇ ਪੱਖ ਤੋਂ ਸਾਡਾ ਕਿਰਿਆ ਵਿਸ਼ੇਸ਼ਣ ਹੈਗਾ ਤਿੰਨ ਪ੍ਰਕਾਰ ਦਾ। ਕੱਲਾ ਜੇ ਨਾਰਮਲੀ ਪੁੱਛ ਲੈਣ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ, ਉਹ ਹੈਗਾ ਸਾਡਾ ਅੱਠ ਪ੍ਰਕਾਰ ਦਾ, ਤੇ ਅੱਠ ਹੀ ਸਾਡੇ ਕੋਲ ਨੇ ਸ਼ਬਦ ਸ਼੍ਰੇਣੀਆਂ। ਪੰਜ ਤਰ੍ਹਾਂ ਦਾ ਸਾਡਾ ਹੁੰਦਾ ਨਾਮ ਤੇ ਪੰਜ ਤਰ੍ਹਾਂ ਦਾ ਹੁੰਦਾ ਸਾਡਾ ਵਿਸ਼ੇਸ਼ਣ। ਤਿੰਨ ਸਾਡੇ ਕੋਲੇ ਪੰਜਾਬੀ ਦੇ ਵਿੱਚ ਸਵਰ ਤੇ ਦੁੱਤ ਅੱਖਰ, ਤੇ ਤਿੰਨ ਹੈਗੇ ਨੇ ਸਾਡੇ ਕੋਲੇ ਬਣਤਰ ਦੇ ਪੱਖ ਤੋਂ ਕਿਰਿਆ ਵਿਸ਼ੇਸ਼ਣ, ਤੇ ਦਸ ਹੈਗੀਆਂ ਸਾਡੇ ਕੋਲੇ ਸਵਰ ਧੁਨੀਆਂ। ਓਕੇ, ਨਾਲ ਨਾਲ ਰਿਵੀਜ਼ਨ ਕਰਦੇ ਰਹੋ। ਪੰਜਾਬ ਪੁਲਿਸ ਵਾਲੇ, ਪੰਜਾਬ ਪੁਲਿਸ ਦੇ ਵਿੱਚ ਬਹੁਤ ਜ਼ਿਆਦਾ ਸੌਖੇ ਹੁੰਦੇ ਨੇ ਸਵਾਲ, ਬਹੁਤ ਸਿੰਪਲ ਜੇ। ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ, ਨਾਮ ਕਿੰਨੇ ਪ੍ਰਕਾਰ ਦੇ ਨੇ, ਪੜਨਾਮ ਕਿੰਨੇ ਪ੍ਰਕਾਰ ਦੇ ਨੇ, ਕਿਰਿਆ ਵਿਸ਼ੇਸ਼ਣ, ਤਾਂ ਬਹੁਤ ਬੱਚਿਆਂ ਦੇ ਵਾਲੇ ਸਵਾਲ ਆਉਂਦੇ ਨੇ ਤੁਹਾਡੇ। ਬਾਕੀ ਪੇਪਰ ਤੁਹਾਡਾ ਪਲੱਸ ਟੂ ਬੇਸ ਤੇ ਆ। ਤਾਂ ਹੁਣ ਅਗਲਾ ਸਵਾਲ ਤੁਹਾਡੀ ਸਕਰੀਨ ਤੇ, ਉਹ ਹੌਲੀ ਤੁਰ ਰਿਹਾ ਹੈ ਵਾਕ ਵਿੱਚ ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਦੱਸੋ। ਇਹਦੇ ਵਿੱਚ ਕਿਰਿਆ ਵਿਸ਼ੇਸ਼ਣ ਦੱਸਣਾ ਆਪਾਂ। ਓਕੇ, ਹੁਣ ਆਪਾਂ ਵੇਖਿਆ ਸੀਗਾ ਕਿ ਜਦੋਂ ਆਪਾਂ ਕਾਰਜ ਦੇ ਪੱਖ ਤੋਂ ਕਿਰਿਆ ਵਿਸ਼ੇਸ਼ਣ ਨੂੰ ਅੱਠ ਪ੍ਰਕਾਰ ਦਾ ਦੇਖਦੇ ਹਾਂ, ਉਹਦੇ ਵਿੱਚ ਆਪਾਂ ਦੇਖਦੇ ਹਾਂ ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਓਕੇ, ਤਾਂ ਉਹਦੇ ਵਿੱਚ ਇਹਨਾਂ ਦੇ ਵਿੱਚ ਤਾਂ ਉਹ ਕੋਈ ਵੀ ਨਹੀਂ ਪਾਇਆ ਉਹਨਾਂ ਨੇ। ਬਣਤਰ ਦੇ ਪੱਖ ਤੋਂ ਕਿਰਿਆ ਵਿਸ਼ੇਸ਼ਣ ਹੈਗਾ ਤਿੰਨ ਪ੍ਰਕਾਰ ਦਾ। ਇਹ ਤਿੰਨੇ ਸਧਾਰਨ ਕਿਰਿਆ ਵਿਸ਼ੇਸ਼ਣ ਹੋ ਸਕਦਾ, ਸੰਯੁਕਤ ਕਿਰਿਆ ਵਿਸ਼ੇਸ਼ਣ ਹੋ ਸਕਦਾ ਜਾਂ ਮਿਸ਼ਰਤ ਕਿਰਿਆ ਵਿਸ਼ੇਸ਼ਣ ਹੋ ਸਕਦਾ। ਓਕੇ, ਕਾਰਨਵਾਚਕ ਕਿਰਿਆ ਵਿਸ਼ੇਸ਼ਣ ਇਹ ਤੁਹਾਡਾ ਕਾਰਜ ਦੇ ਪੱਖ ਤੋਂ ਆ, ਠੀਕ ਆ। ਇਹ ਸਾਡੇ ਬਣਤਰ ਦੇ ਪੱਖ ਤੋਂ ਤਿੰਨੇ ਕਿਸਮਾਂ ਦੇ ਨਾਮ ਨੇ। ਸਧਾਰਨ ਕਿਰਿਆ ਵਿਸ਼ੇਸ਼ਣ ਕਦੋਂ ਹੋਊਗਾ? ਜਦੋਂ ਕਿਸੇ ਕਿਰਿਆ ਦੀ ਵਿਸ਼ੇਸ਼ਤਾ ਦੱਸਣ ਲਈ ਜਿਹੜਾ ਸ਼ਬਦ ਆਇਆ ਉਹ ਸਿਰਫ ਇੱਕ ਰੂਪ ਵਿੱਚ ਹੀ ਆ ਜੇ। ਓਕੇ, ਵੇਖੋ ਇਹਦਾ ਕੀ ਹੁੰਦਾ ਹੁੰਦਾ ਬਣਤਰ ਦੇ ਪੱਖ ਤੋਂ ਕਿ ਕੋਈ ਵੀ ਜਿਹੜਾ ਕੋਈ ਵੀ ਚੀਜ਼ ਆ ਰਹੀ ਹੈ ਕਿਸੇ ਦਾ ਕੋਈ ਵੀ ਵਿਸ਼ੇਸ਼ਤਾ ਦੱਸਣ ਲਈ, ਉਹ ਬਣੀ ਕਿੱਦਾਂ, ਉਹਦੀ ਬਣਤਰ ਕਿੱਦਾਂ ਦੀ ਆ, ਕਿ ਉਹ ਇੱਕ ਸ਼ਬਦ ਹੀ ਆ, ਇੱਕ ਸ਼ਬਦ ਨਾਲ ਹੀ ਉਹਨੇ ਆਪਦੀ ਬਣਤਰ ਦੱਸਤੀ, ਮਤਲਬ ਇੱਕ ਸ਼ਬਦ ਦੀ ਬਣਤਰ ਹੀ ਆ ਜਾਂ ਦੋ ਸ਼ਬਦਾਂ ਦੇ ਵਿੱਚ ਆਈ ਆ ਜਾਂ ਉਹ ਮਿਕਸ ਰੂਪ ਦੇ ਵਿੱਚ ਆਈ ਹੋਈ ਆ, ਕਿ ਸੰਬੰਧਿਕੀ ਰੂਪ ਦੇ ਵਿੱਚ ਆਈ ਹੋਈ ਆ। ਠੀਕ ਆ, ਉਹਨੂੰ ਆਪਾਂ ਕਹਿੰਦੇ ਕਿ ਕੋਈ ਚੀਜ਼ ਬਣੀ ਕਿੱਦਾਂ, ਕਿੰਨੇ ਸ਼ਬਦਾਂ ਨਾਲ ਕੋਈ ਚੀਜ਼ ਬਣੀ ਆ। ਸਧਾਰਨ ਕਿਰਿਆ ਵਿਸ਼ੇਸ਼ਣ ਜਿਹਦੇ ਵਿੱਚ ਸਿਰਫ ਇੱਕ ਸ਼ਬਦ ਆ ਜੇ, ਸੰਯੁਕਤ ਕਿਰਿਆ ਵਿਸ਼ੇਸ਼ਣ ਜਿਹਦੇ ਵਿੱਚ ਦੋ ਸ਼ਬਦ ਆ ਜਾਣ ਜਾਂ ਦੋ ਤੋਂ ਵੱਧ ਸ਼ਬਦ ਆ ਜਾਣ, ਮਿਸ਼ਰਤ ਕਿਰਿਆ ਵਿਸ਼ੇਸ਼ਣ ਜਿਹੜੇ ਦੋ ਸ਼ਬਦ ਆਏ ਨੇ ਉਹ ਮਿਕਸ ਰੂਪ ਦੇ ਵਿੱਚ ਹੈ ਤਾਂ ਉਹ ਦੋ ਜਾਂ ਤਿੰਨ ਸ਼ਬਦ, ਬਟ ਉਹ ਸੰਬੰਧਿਕੀ ਰੂਪ ਦੇ ਵਿੱਚ ਆਪਾਂ ਨੂੰ ਇੱਕ ਹੀ ਸ਼ੋ ਹੋ ਰਹੇ ਨੇ। ਇਹ ਅੱਗੇ ਸਵਾਲ ਆਊਗਾ ਆਪਣੇ ਕੋਲੇ। ਤਾਂ ਇਹਦੇ ਉਹ ਹੌਲੀ ਤੁਰ ਰਿਹਾ ਹੈ, ਤੁਰ ਰਿਹਾ ਇਹ ਕੀ ਆ? ਕਿਰਿਆ ਵਾਕੰਸ਼ ਆ, ਜਿਹਦੇ ਵਿੱਚ ਤੁਰ ਮੁੱਖ ਕਿਰਿਆ, ਰਿਹਾ ਸੰਚਾਲਕ ਕਿਰਿਆ, ਹੈ ਸਹਾਇਕ ਕਿਰਿਆ। ਓਕੇ, ਇਹ ਕਿਰਿਆ ਦੀ ਵਿਸ਼ੇਸ਼ਤਾ ਦੱਸਦੀ ਹੌਲੀ, ਕਿੱਦਾਂ ਤੁਰ ਰਿਹਾ? ਹੌਲੀ। ਤੇ ਇਹਨਾਂ ਨੇ ਪੁੱਛਿਆ ਸੀ ਬਣਤਰ ਦੇ ਪੱਖ ਤੋਂ, ਇਹ ਹੈਗਾ ਤੁਹਾਡਾ ਸਧਾਰਨ ਕਿਰਿਆ ਵਿਸ਼ੇਸ਼ਣ, ਕਿਉਂਕਿ ਜਦੋਂ ਉਹਨਾਂ ਨੇ ਬਣਤਰ ਦੇਖੀ, ਕਿਰਿਆ ਵਿਸ਼ੇਸ਼ਣ ਦੀ ਬਣਤਰ ਦੇਖੀ ਹੋਊਗੀ, ਇੱਕ ਸ਼ਬਦ ਦੇ ਵਿੱਚ ਹੀ ਦੱਸਦੀ, ਇੱਕ ਸ਼ਬਦ ਦੇ ਵਿੱਚ ਦੱਸੀ ਹੋਈ ਆ, ਤਾਂ ਇਹ ਕੀ ਆ ਗਿਆ ਤੁਹਾਡਾ ਸਧਾਰਨ ਕਿਰਿਆ ਵਿਸ਼ੇਸ਼ਣ। ਇਹਦੇ ਵਿੱਚ ਵੀ ਕਿਰਿਆ ਵਿਸ਼ੇਸ਼ਣ ਹੀ ਦੱਸਣਾ, ਕਿਰਿਆ ਵਿਸ਼ੇਸ਼ਣ ਦੀ ਕਿਸਮ ਦੱਸੋ ਇਹਦੇ ਵਿੱਚ, ਕਿਰਿਆ ਵਿਸ਼ੇਸ਼ਣ। ਓਕੇ, ਇਹਦੇ ਵਿੱਚ ਉਹ ਘੜੀ ਮੁੜੀ ਦੇਖ ਰਿਹਾ ਹੈ, ਦੇਖ ਰਿਹਾ ਸਾਰਾ ਹੈਗਾ ਕਿਰਿਆ ਵਾਕੰਸ਼, ਤਾਂ ਦੇਖ ਆ ਉਹਦੀ ਵਿਸ਼ੇਸ਼ਤਾ ਦੱਸਦੀ, ਕਿੱਦਾਂ ਦੇਖ ਰਿਹਾ? ਘੜੀ ਮੁੜੀ ਦੇਖ ਰਿਹਾ। ਓਕੇ, ਇਹ ਸਧਾਰਨ ਕਿਰਿਆ ਵਿਸ਼ੇਸ਼ਣ ਆ, ਸੰਯੁਕਤ ਕਿਰਿਆ ਵਿਸ਼ੇਸ਼ਣ ਆ, ਮਿਸ਼ਰਤ ਕਿਰਿਆ ਵਿਸ਼ੇਸ਼ਣ ਆ ਜਾਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਆ। ਓਕੇ, ਉਹ ਸਕੂਲ ਵਿੱਚ ਖੇਡ ਰਿਹਾ ਹੈ, ਤਾਂ ਜੇ ਉਹ ਸਕੂਲ ਦੇ ਵਿੱਚ ਜਿਹੜੀ ਕਿਰਿਆ ਹੋ ਰਹੀ ਹੈ ਸਕੂਲ ਦੇ ਵਿੱਚ, ਇਹ ਕਾਰਜ ਦੇ ਪੱਧਰ ਤੇ ਆ ਜਾਣਾ ਸੀਗਾ। ਇਹ ਅੱਜ ਆਪਾਂ ਕਰ ਰਹੇ ਹਾਂ ਬਣਤਰ ਦੇ ਪੱਖ ਤੋਂ ਕਿਰਿਆ ਵਿਸ਼ੇਸ਼ਣ। ਤਾਂ ਇਹਦੇ ਚ ਦੋ ਸ਼ਬਦ ਆ ਗਏ ਨਾ, ਦੋ ਸ਼ਬਦਾਂ ਨੇ ਦੋ ਸ਼ਬਦਾਂ ਨੇ ਸੰਯੁਕਤ ਰੂਪ ਦੇ ਵਿੱਚ ਆ ਕੇ ਵਿਸ਼ੇਸ਼ਤਾ ਦੱਸੀ ਆ, ਤਾਂ ਇਹਨੇ ਬਣ ਜਾਣਾ ਸੀ ਸੰਯੁਕਤ ਕਿਰਿਆ ਵਿਸ਼ੇਸ਼ਣ। ਰਾਮ ਅੰਦਰੋਂ ਆਇਆ ਹੈ, ਇਹਦੇ ਵਿੱਚ ਵੀ ਆਪਾਂ ਕਿਰਿਆ ਵਿਸ਼ੇਸ਼ਣ ਦੱਸਣਾ, ਰਾਮ ਅੰਦਰੋਂ ਆਇਆ ਹੈ। ਇਹ ਜਿਹੜਾ ਆਪਣਾ ਇੱਕ ਹੁਣ ਰਹਿ ਗਿਆ, ਕਿਉਂਕਿ ਆਪਾਂ ਤਿੰਨ ਪ੍ਰਕਾਰ ਦੀ ਦੇਖੇ ਨੇ, ਤਾਂ ਹੁਣ ਆਪਾਂ ਇਹਨੂੰ ਇੱਕ ਵਾਰ ਰਿਵੀਜ਼ਨ ਕਰਾਂਗੇ। ਸਧਾਰਨ ਕਿਰਿਆ ਵਿਸ਼ੇਸ਼ਣ, ਸੰਯੁਕਤ ਕਿਰਿਆ ਵਿਸ਼ੇਸ਼ਣ ਜਾਂ ਮਿਸ਼ਰਤ ਕਿਰਿਆ ਵਿਸ਼ੇਸ਼ਣ, ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜੀ ਹੋ ਸਕਦੀ ਹੈ, ਕਿਉਂਕਿ ਇਹਦੇ ਕਾਰਜ ਦੇ ਪੱਧਰ ਤੋਂ ਆ, ਤਾਂ ਆਪਾਂ ਕਰ ਰਹੇ ਹਾਂ ਅੱਜ ਬਣਤਰ ਦੇ ਪੱਧਰ ਤੋਂ। ਇਹ ਹੈਗੀ ਆ ਮਿਸ਼ਰਤ ਕਿਰਿਆ ਵਿਸ਼ੇਸ਼ਣ, ਕਿਉਂਕਿ ਇਹਦੇ ਵਿੱਚ ਸ਼ਬਦ ਤਾਂ ਦੋ ਆਏ ਹੋਏ ਨੇ, ਅੰਦਰੋਂ ਨੂੰ ਜਦੋਂ ਆਪਾਂ ਤੋੜਾਂਗੇ, ਅੰਦਰੋਂ, ਅੰਦਰ ਤੋਂ, ਅੰਦਰ ਤੋਂ, ਤਾਂ ਇਹਦਾ ਬਣ ਗਿਆ ਅੰਦਰੋਂ, ਤਾਂ ਇਹ ਹੋਊਗਾ ਮਿਸ਼ਰਤ ਕਿਰਿਆ ਵਿਸ਼ੇਸ਼ਣ। ਓਕੇ, ਹੁਣ ਇਹ ਚ ਕਨਫਿਊਜ਼ ਨਹੀਂ ਹੋਣਾ। ਕਿਰਿਆ ਇਕੱਲਾ ਵਿਸ਼ੇਸ਼ਣ ਹੁੰਦਾ ਸਾਡੇ ਕੋਲੇ ਪੰਜ ਪ੍ਰਕਾਰ ਦਾ, ਕਿਰਿਆ ਵਿਸ਼ੇਸ਼ਣ ਕਾਰਜ ਦੇ ਪੱਧਰ ਤੋਂ ਹੁੰਦਾ ਸਾਡੇ ਕੋਲੇ ਅੱਠ ਪ੍ਰਕਾਰ ਦਾ, ਕਿਰਿਆ ਵਿਸ਼ੇਸ਼ਣ ਬਣਤਰ ਦੇ ਪੱਧਰ ਤੇ ਹੁੰਦਾ ਸਾਡੇ ਕੋਲੇ ਤਿੰਨ ਪ੍ਰਕਾਰ ਦਾ। ਓਕੇ, ਤੇ ਅੱਜ ਅਸੀਂ ਦੇਖਿਆ ਬਣਤਰ ਦੇ ਪੱਧਰ ਤੋਂ ਸਧਾਰਨ ਜਿੱਥੇ ਇੱਕ ਸ਼ਬਦ ਆ ਜੇ, ਸੰਯੁਕਤ ਜਿੱਥੇ ਦੋ ਜਾਂ ਦੋ ਤੋਂ ਵੱਧ ਸ਼ਬਦ ਹੋਣ ਬਟ ਅਲੱਗ-ਅਲੱਗ ਰੂਪ ਦੇ ਵਿੱਚ ਸਾਨੂੰ ਸ਼ਬਦ ਦਿਸਣ। ਓਕੇ, ਮਿਸ਼ਰਤ ਜਿੱਥੇ ਦੋ ਜਾਂ ਤਿੰਨ ਸ਼ਬਦ ਇੱਕ ਹੀ, ਬਾਕੀ ਜਿਹੜੇ ਆ ਜਾਣਗੇ ਉਹ ਸੰਬੰਧਕੀ ਰੂਪ ਦੇ ਵਿੱਚ ਨਾਲ ਜੁੜੇ ਹੋਣ, ਮਿਕਸ ਰੂਪ ਦੇ ਵਿੱਚ ਆ ਜਾਣ। ਓਕੇ, ਇਹ ਸੀ ਤੁਹਾਡਾ ਕਿਰਿਆ ਵਿਸ਼ੇਸ਼ਣ ਬਣਤਰ ਦੇ ਪੱਖ ਤੋਂ।
ਅਗਲਾ ਸਵਾਲ ਤੁਹਾਡੀ ਸਕਰੀਨ ਤੇ, ਵੀਡੀਓ ਰੋਕ ਕੇ ਆਨਸਰ ਕਰੋ। ਨੀਲਕ ਦੀ ਬਣਤਰ ਹੈ, ਇਹ ਪਹਿਲਾਂ ਦੇ ਦਿਮਾਗ 'ਚ ਰੱਖਣਾ ਹੀ ਹੈ ਕਿ ਇਹ ਜਿਹੜੇ ਬੱਚਿਆਂ ਨੇ ਪਿੱਛੇ ਵੀਡੀਓ ਨਹੀਂ ਦੇਖੀ ਹੋਊਗੀ, ਇਹ ਹੈਗੀ ਸਾਡੀ ਫੁਲਕਾਰੀ ਦੀ ਕਿਸਮ। ਓਕੇ, ਇਹ ਕਾਲੇ ਜਾਂ ਨੀਲੇ ਰੰਗ ਦੇ ਖੱਦਰ ਉੱਪਰ ਪੀਲੇ ਜਾਂ ਲਾਲ ਰੇਸ਼ਮ ਦੀ ਕਢਾਈ ਕੀਤੀ ਹੁੰਦੀ ਕੀਤੀ ਜਾਂਦੀ ਆ ਕਿ ਰੇਸ਼ਮ ਦੀ, ਹਾਂਜੀ, ਇਹ ਲਾਲ ਗੂੜੇ ਖੱਦਰ ਉੱਪਰ ਕੀਤੀ ਕਢਾਈ ਹੁੰਦੀ ਆ। ਇਹ ਸਭ ਤੋਂ ਸਸਤੀ ਅਤੇ ਘਟੀਆ ਕਿਸਮ ਦੀ ਕਢਾਈ ਵਾਲੀ ਫੁਲਕਾਰੀ ਹੁੰਦੀ ਆ। ਇਹਦੇ ਸਿਰ ਵਾਲੇ ਪਾਸੇ ਤਿਕੋਣੀ ਕਢਾਈ ਕੀਤੀ ਜਾਂਦੀ ਹੈ। ਓਕੇ, ਇਹਦਾ ਮਤਲਬ ਇਹਨਾਂ ਦੇ ਵਿੱਚੋਂ ਆਨਸਰ ਦੱਸੋ, ਨੀਲਕ ਕੀ ਹੈ? ਇਹ ਹੈ ਇੱਕ ਫੁਲਕਾਰੀ ਦੀ ਕਿਸਮ, ਇਹਨਾਂ ਚੋਂ ਕਿਹੜੀ ਆ? ਓਕੇ, ਇਹਦਾ ਤੁਸੀਂ ਕੀਤਾ ਹੋਊਗਾ, ਇਹਦਾ ਹੁਣ ਅਸੀਂ ਊੜਾ। ਇਹ ਕਾਲੇ ਜਾਂ ਨੀਲੇ ਰੰਗ ਦੇ ਖੱਦਰ ਉੱਪਰ ਪੀਲੇ ਜਾਂ ਲਾਲ ਰੇਸ਼ਮੀ ਨਾਲ ਕਢਾਈ ਕੀਤੀ ਜਾਂਦੀ ਹੈ, ਰੇਸ਼ਮੀ ਧਾਗੇ ਨਾਲ ਇੱਥੇ ਕਢਾਈ ਕੀਤੀ ਜਾਂਦੀ ਆ। ਇਹ ਰਾਜਸਥਾਨ ਵਾਲੀ ਸਾਈਡ ਆਪਾਂ ਜ਼ਿਆਦਾ ਦੇਖਦੇ ਹਾਂ ਇਹਨਾਂ ਨੂੰ। ਅਗਲਾ ਸਵਾਲ, ਮਸੰਦ ਪ੍ਰਥਾ ਕਿਸ ਗੁਰੂ ਜੀ ਨੇ ਸ਼ੁਰੂ ਕੀਤੀ ਸੀ? ਜਿਹੜੀ ਮਸੰਦ ਪ੍ਰਣਾਲੀ ਆ, ਇਹ ਸਾਡੇ ਕਿਹੜੇ ਗੁਰੂ ਸਾਹਿਬਾਨ ਨੇ ਸਟਾਰਟ ਕੀਤੀ ਆ? ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਾਂ ਗੁਰੂ ਨਾਨਕ ਦੇਵ ਜੀ ਨੇ? ਤਾਂ ਕਿਹੜੇ ਗੁਰੂ ਸਾਹਿਬਾਨ ਨੇ ਸਟਾਰਟ ਕੀਤੀ ਆ? ਜੇ ਇਕੱਲਾ ਲੰਗਰ ਪੁੱਛ ਲੈਣ, ਲੰਗਰ ਕਿਹਨਾਂ ਨੇ ਸਟਾਰਟ ਕੀਤਾ? ਲੰਗਰ ਸਟਾਰਟ ਕੀਤਾ ਸਾਡੇ ਗੁਰੂ ਨਾਨਕ ਦੇਵ ਜੀ ਨੇ। ਲੰਗਰ ਸਿਸਟਮ ਸਟਾਰਟ ਕੀਤਾ ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਨੇ। ਓਕੇ, ਜਿਹੜੀ ਮਸੰਦ ਆ, ਮਸੰਦ ਸਟਾਰਟ ਕੀਤੀ ਹੈ ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਨੇ। ਦਸਵੰਧ ਸਟਾਰਟ, ਆਪਣੀ ਕਮਾਈ ਦਾ ਦਸਵਾਂ ਹਿੱਸਾ ਕੱਢਣਾ, ਇਹ ਸਟਾਰਟ ਕੀਤਾ ਸਾਡੇ ਪੰਜਵੇਂ ਗੁਰੂ ਜੀ ਨੇ। ਓਕੇ, ਦਸਵੰਧ ਸਾਡੇ ਅੱਜ ਵੀ ਚੱਲਦਾ, ਆਪਾਂ ਅੱਜ ਵੀ ਕੱਢਦੇ ਹਾਂ, ਬਟ ਜਿਹੜਾ ਮਸੰਦ ਆ ਇਹ ਸਾਡੇ ਨੌਵੇਂ ਗੁਰੂ ਜੀ ਦੇ ਕਹਿਣ ਤੇ ਦਸਵੇਂ ਗੁਰੂ ਜੀ ਨੇ ਬੰਦ ਕਰਤਾ ਸੀਗਾ। ਓਕੇ, ਤਾਂ ਪੁੱਛ ਲੈਣ ਮਸੰਦ ਸਟਾਰਟ ਕਿਹਨਾਂ ਨੇ ਕਰੀ? ਸਾਡੇ ਚੌਥੇ ਗੁਰੂ ਜੀ ਨੇ। ਮਸੰਦ ਪ੍ਰਣਾਲੀ ਬੰਦ ਕਿਹਨਾਂ ਨੇ ਕਰੀ? ਸਾਡੇ ਦਸਵੇਂ ਗੁਰੂ ਜੀ ਨੇ। ਮੰਜੀ ਪ੍ਰਣਾਲੀ ਕਿਹਨਾਂ ਨੇ ਸਟਾਰਟ ਕਰੀ ਸੀ? ਤੀਜੇ ਗੁਰੂ ਜੀ ਨੇ। ਓਕੇ, ਮੰਜੀ ਤੀਜੇ ਗੁਰੂ ਜੀ ਨੇ, ਮਸੰਦ ਚੌਥੇ ਗੁਰੂ ਜੀ ਨੇ, ਦਸਵੰਧ ਸਾਡੇ ਪੰਜਵੇਂ ਗੁਰੂ ਸਾਹਿਬਾਨ ਨੇ। ਬਿਸਮਿਕ ਸ਼ਬਦ ਮਤਲਬ ਬੁਲਾਰੇ ਦੀ ਮਨੋਸਥਿਤੀ ਨੂੰ ਕਿਸ ਪੱਧਰ ਉੱਤੇ ਪੇਸ਼ ਕਰਦਾ ਹੈ? ਜਿਹੜੇ ਬਿਸਮਿਕ, ਜਿਹੜੇ ਸਾਡੇ ਮੂੰਹ ਦੇ ਵਿੱਚ ਆਪ ਮੁਹਾਰੇ ਸ਼ਬਦ ਨਿਕਲਦੇ ਨੇ, ਤਾਂ ਉਹ ਕਿਹੜੀ ਮਨੋਸਥਿਤੀ ਨੂੰ ਪੇਸ਼ ਕਰਦੇ ਨੇ? ਓਕੇ, ਇਹਦੇ ਵਿੱਚ ਦੱਸੋ, ਇਹ ਇਲਾਕੇ ਪੱਧਰ ਤੇ ਹੁੰਦੇ ਜਿਵੇਂ ਆਪਣੀ ਉਪਭਾਸ਼ਾ ਹੁੰਦੀ ਆ, ਭਾਵਿਕ ਪੱਧਰ ਤੇ ਹੁੰਦੇ ਆ, ਮਨੋਵਿਗਿਆਨਿਕ ਪੱਧਰ ਤੇ ਹੁੰਦੇ ਆ ਜਾਂ ਭਾਸ਼ਾਈ ਪੱਧਰ ਤੇ ਹੁੰਦੇ ਨੇ? ਓਕੇ, ਇਹਦਾ ਆਨਸਰ ਕਰੋ। ਤਾਂ ਇਹ ਹੁੰਦੇ ਭਾਵਿਕ ਪੱਧਰ ਤੇ, ਕਿਉਂਕਿ ਜਦੋਂ ਵੀ ਸਾਡੇ ਮਨ ਦੇ ਵਿੱਚ ਕੋਈ ਵੀ ਸ਼ਬਦ ਆਪ ਮੁਹਾਰੇ ਨਿਕਲਦਾ ਕਿ ਬੱਲੇ ਬੱਲੇ ਜਾਂ ਹਾਏ ਰੱਬਾ, ਕਾਸ਼, ਤਾਂ ਉਹ ਸਾਡੇ ਕੀ ਹੁੰਦੀ ਹੈ, ਸਾਡੀ ਇੱਕ ਫੀਲਿੰਗ ਹੁੰਦੀ ਹੈ, ਭਾਵਿਕ ਹੁੰਦੇ ਨੇ, ਭਾਵਿਕ ਪੱਧਰ ਤੇ ਇਹ ਆਉਂਦੇ ਨੇ। ਲਿਖਣ ਸਮੇਂ ਅੱਧ ਵਿਸ਼ਰਾਮ ਲਈ ਕਿਹੜੇ ਚਿੰਨ੍ਹ ਵਰਤੇ ਜਾਂਦੇ ਹਨ? ਤਾਂ ਜਦੋਂ ਅਸੀਂ ਲਿਖਦੇ ਹਾਂ ਤਾਂ ਅੱਧ ਵਿਸ਼ਰਾਮ, ਇੱਕ ਹੁੰਦਾ ਅਲਪ ਵਿਸ਼ਰਾਮ, ਇੱਕ ਹੁੰਦਾ ਅੱਧ ਵਿਸ਼ਰਾਮ, ਇੱਕ ਹੁੰਦਾ ਫੁੱਲ ਵਿਸ਼ਰਾਮ। ਤਾਂ ਇਹਦੇ ਵਾਸਤੇ ਸਿੱਧੀ ਡੰਡੀ ਹੁੰਦੀ ਹੈ ਫੁੱਲ ਵਿਸ਼ਰਾਮ ਲਈ। ਅਲਪ ਵਿਸ਼ਰਾਮ ਲਈ ਸਾਡੇ ਕੋਲ ਹੁੰਦਾ ਕੌਮਾ, ਬਟ ਅਲਪ ਵਿਸ਼ਰਾਮ ਤੇ ਡੰਡੀ ਤੋਂ ਕੱਟ ਲਈ ਸਾਡੇ ਕੋਲ ਹੁੰਦੀ ਆ ਬਿੰਦੀ ਕੌਮਾ। ਤਾਂ ਇਹਦਾ ਆਨਸਰ ਆਉਣਾ ਸੀ ਸਾਡੇ ਕੋਲ ਬਿੰਦੀ ਕੌਮਾ।
ਅਗਲਾ ਸਵਾਲ ਤੁਹਾਡਾ, ਜਿਹੜਾ ਮੁੰਡਾ ਕੱਲ ਆਇਆ ਸੀ ਉਸ ਨੇ ਪ੍ਰੀਖਿਆ ਵਿੱਚ ਪਹਿਲਾ ਦਰਜਾ ਪ੍ਰਾਪਤ ਕੀਤਾ ਹੈ। ਵਾਕ ਵਿੱਚ ਜਿਹੜਾ ਸ਼ਬਦ ਕੀ ਆ? ਤਾਂ ਇਹਨਾਂ ਵਿੱਚੋਂ ਕਿਹੜੀ ਸ਼ਬਦ ਸ਼੍ਰੇਣੀ ਦੇ ਵਿੱਚ ਆਉਂਦਾ ਸ਼ਬਦ ਜਿਹੜਾ? ਇੱਕ ਵਿਸ਼ੇਸ਼ਣ ਆ, ਇਹ ਕਿਰਿਆ ਵਿਸ਼ੇਸ਼ਣ ਆ, ਇਹ ਪੜਨਾਮੀ ਵਿਸ਼ੇਸ਼ਣ ਆ ਜਾਂ ਇਹ ਨਾਮ ਵਾਕੰਸ਼ ਆ? ਓਕੇ, ਤਾਂ ਜਿਹੜਾ ਵਿਸ਼ੇਸ਼ਣ ਇਹ ਹੈਗਾ ਸਾਡੇ ਕੋਲੇ ਪੜਨਾਮੀ ਵਿਸ਼ੇਸ਼ਣ, ਇਹਦਾ ਆਨਸਰ ਹੋਣਾ ਸੀ ਈਡੀ। ਸਹੀ ਮਿਲਾਨ ਕਰੋ। ਤਾਂ ਇਹ ਚਾਰ ਸਾਡੇ ਗੁਰੂ ਸਾਹਿਬਾਨਾਂ ਦੇ ਨਾਮ ਦਿੱਤੇ ਹੋਏ ਨੇ ਤੇ ਇਹ ਉਹਨਾਂ ਦੀਆਂ ਰਚਨਾਵਾਂ ਦਿੱਤੀਆਂ ਹੋਈਆਂ ਨੇ, ਇਹਨਾਂ ਦਾ ਸਹੀ ਮਿਲਾਨ ਕਰੋ। ਵੀਡੀਓ ਰੋਕ ਕੇ ਆਨਸਰ ਕਰੋ। ਹੁਣ ਸਾਰੇ ਬੱਚਿਆਂ ਨੂੰ ਪਤਾ ਜਿਹੜਾ ਸੁਖਮਨੀ ਸਾਹਿਬ ਆ, ਸੁਖਮਨੀ ਸਾਹਿਬ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਡੀ ਬਾਣੀ ਤੇ ਸਾਡੇ ਕਿਹੜੇ ਗੁਰੂ ਜੀ ਦੀ ਹੈ? ਸਾਡੇ ਪੰਜਵੇਂ ਗੁਰੂ ਜੀ ਦੀ। ਤਾਂ ਸਾਡੇ ਪੰਜਵੇਂ ਗੁਰੂ ਜੀ ਦੀ ਸੁਖਮਨੀ ਸਾਹਿਬ, ਸਾਡੇ ਦਸਵੇਂ ਗੁਰੂ ਜੀ ਦੀ ਬਾਣੀ। ਜਾਪ ਸਾਹਿਬ ਸਾਡੀ ਹੈਗੀ ਆ ਜਾਪ ਸਾਡੇ ਪਹਿਲੇ ਗੁਰੂ ਜੀ ਦੀ। ਪੱਟੀ ਸਾਡੇ ਕੋਲੇ ਸਾਡੇ ਪਹਿਲੇ ਗੁਰੂ ਜੀ ਦੀ ਵੀ ਆ ਤੇ ਸਾਡੇ ਤੀਜੇ ਗੁਰੂ ਸਾਹਿਬਾਨ ਦੀ ਵੀ ਆ। ਆਪਾਂ ਪੱਟੀ ਕਾਫੀ ਵਾਰੀ ਦੇਖਿਆ ਨਾ, ਸਾਡੇ ਗੁਰੂ ਨਾਨਕ ਦੇਵ ਜੀ ਦੀ ਪੱਟੀ ਹੈਗੀ ਆਸਾ ਰਾਗ ਦੇ ਵਿੱਚ ਤੇ ਸਾਡੇ ਤੀਜੇ ਗੁਰੂ ਸਾਹਿਬਾਨ ਗੁਰੂ ਅਮਰਦਾਸ ਜੀ ਦੀ ਪੱਟੀ ਵੀ ਹੈਗੀ ਸਾਡੇ ਕੋਲੇ ਆਸਾ ਰਾਗ ਦੇ ਵਿੱਚ। ਆਸਾ ਰਾਗ ਸਾਡੇ ਦੋ ਗੁਰੂ ਸਾਹਿਬਾਨਾਂ ਦੀ ਸਾਨੂੰ ਪੱਟੀਆਂ ਮਿਲਦੀਆਂ ਨੇ, ਦੋ ਗੁਰੂ ਸਾਹਿਬਾਨਾਂ ਦੀ ਸਾਨੂੰ ਬਾਰਾਂ ਮਾਹ ਮਿਲਦੇ ਨੇ। ਭਾਸ਼ਾ ਕੀ ਹੈ? ਓਕੇ, ਇਹ ਵੀ ਤੁਹਾਡਾ ਸੀਗਾ ਪੰਜਾਬ ਪੁਲਿਸ ਦਾ ਸਵਾਲ ਸੀਗਾ ਇਹ। ਭਾਸ਼ਾ ਕੀ ਹੈ? ਇਹ ਚਿੰਨ੍ਹ ਪ੍ਰਬੰਧ ਆ, ਇਹ ਅੱਖਰ ਪ੍ਰਬੰਧ ਆ, ਇਹ ਪਾਠ ਪ੍ਰਬੰਧ ਆ ਜਾਂ ਅਰਥ ਪ੍ਰਬੰਧ ਆ? ਓਕੇ, ਭਾਸ਼ਾ ਕੀ ਆ? ਇਹਦੇ ਵਿੱਚ ਆਨਸਰ ਬੱਚੇ ਕਨਫਿਊਜ਼ ਹੋ ਜਾਣਗੇ। ਵੈਸੇ ਇਹ ਹੁੰਦਾ ਚਿੰਨ੍ਹ ਪ੍ਰਬੰਧ, ਕਿ ਭਾਸ਼ਾ ਜਦੋਂ ਵੀ ਆਪਾਂ ਕੋਈ ਵੀ ਸ਼ਬਦ ਬੋਲਦੇ ਆ ਤਾਂ ਸਾਡੇ ਦਿਮਾਗ ਦੇ ਵਿੱਚ ਨਾਲ ਦੀ ਨਾਲ ਇੱਕ ਚਿੰਨ੍ਹ ਆ ਜਾਂਦਾ। ਜਿਵੇਂ ਆਪਾਂ ਕਾਂ ਬੋਲਤਾ ਜਾਂ ਆਪਾਂ ਸੇਬ ਬੋਲਤਾ, ਆਪਾਂ ਕੋਈ ਵੀ ਮੋਬਾਈਲ ਬੋਲਤਾ, ਨਾਲ ਦੀ ਨਾਲ ਸਾਡੇ ਦਿਮਾਗ ਦੇ ਵਿੱਚ ਉਹਦੀ ਪਿਕਚਰ ਬਣ ਜਾਂਦੀ ਹੈ ਨਾ, ਉਹ ਇੱਕ ਚਿੰਨ੍ਹ ਆ। ਠੀਕ ਆ। ਹੋ ਸਕਦਾ ਕਿ ਜਿਹੜਾ ਸ਼ਬਦ ਅਸੀਂ ਅੱਜ ਬੋਲ ਰਹੇ ਹਾਂ ਇੱਥੇ, ਮਤਲਬ ਕੋਈ ਵੀ ਸਾਡੀ ਪੰਜਾਬੀ ਦੇ ਵਿੱਚ ਉਹਦਾ ਇੱਥੇ ਮੀਨਿੰਗ ਕੁਝ ਹੋਰ ਹੋਵੇ, ਬਟ ਕਿਤੇ ਹੋਰ ਜਾਂਦੇ ਆ ਤਾਂ ਉਹਦਾ ਮੀਨਿੰਗ ਕੁਝ ਹੋਰ ਹੋਵੇ। ਠੀਕ ਆ। ਜਿਵੇਂ ਹੁਣ ਆਪਣੇ ਨਾਰਮਲੀ ਆਪਣੇ ਮਾਲਵੇ ਦੇ ਵਿੱਚ ਕੀ ਆ, ਜਿਵੇਂ ਆਪਾਂ ਕਹਿੰਦੇ ਆ ਕਿ ਗੱਟਾ, ਆਪਣੇ ਹੁੰਦਾ ਕਿ ਜਦੋਂ ਆਪਾਂ ਪੱਲੀਆਂ ਸਿਉਣੇ ਆ ਆਪਾਂ ਉਹਨੂੰ ਗੱਟਾ ਕਹਿੰਦੇ ਆ, ਆਪਣੇ ਦਿਮਾਗ ਦੇ ਵਿੱਚ ਨਾਲ ਦੀ ਨਾਲ ਹੀ ਆ ਜਾਊਗਾ ਕਿ ਰੇਹ ਵਾਲਾ ਪੀਲੇ ਰੰਗ ਦਾ ਗੱਟਾ ਪੱਲੀਆਂ ਸਿਉਣ ਵਾਲਾ। ਬਟ ਜਦੋਂ ਉਹ ਗੱਟਾ ਸ਼ਬਦ ਆਪਾਂ ਮਾਝੇ 'ਚ ਬੋਲਦੇ ਆ ਤਾਂ ਉਹਨਾਂ ਦੇ ਤੌੜੇ ਨੂੰ ਕਹਿੰਦੇ ਨੇ ਗੱਟਾ। ਠੀਕ ਆ। ਤੇ ਇਸ ਤਰੀਕੇ ਨਾਲ ਜਿਹੜਾ ਭਾਸ਼ਾ ਹੁੰਦੀ ਹੈ ਇੱਕ ਚਿੰਨ੍ਹ ਪ੍ਰਬੰਧ ਹੁੰਦਾ ਕਿ ਨਾਲ ਦੀ ਨਾਲ ਸਾਡੇ ਦਿਮਾਗ ਦੇ ਵਿੱਚ ਜਿਹੜੀ ਵੀ ਚੀਜ਼ ਵਾਸਤੇ ਉਹ ਸ਼ਬਦ ਬਣਿਆ ਹੋਇਆ, ਉਹਦੀ ਬਣਤਰ ਬਣੀ ਆ, ਉਹਦੇ ਨਾਲ ਦੀ ਨਾਲ ਸਾਡੇ ਮਤਲਬ ਮਾਈਂਡ ਦੇ ਵਿੱਚ ਉਹਦੀ ਪਿਕਚਰ ਬਣ ਜਾਂਦੀ ਹੈ। ਓਕੇ, ਕਿ ਇਸ ਚੀਜ਼ ਦੀ ਗੱਲ ਹੋ ਰਹੀ ਆ। ਤੇ ਇਹ ਕਿ ਮਤਲਬ ਇਲਾਕੇ ਦੇ ਤੌਰ ਤੇ ਜਾਂ ਖੇਤਰ ਦੇ ਤੌਰ ਤੇ ਇਹ ਜਿਹੜੇ ਚਿੰਨ੍ਹ ਆ ਇਹ ਬਦਲਦੇ ਰਹਿੰਦੇ ਨੇ। ਓਕੇ, ਹਰੇਕ ਖੇਤਰ ਦੇ ਵਿੱਚ ਹਰੇਕ ਚੀਜ਼ ਲਈ ਅਲੱਗ-ਅਲੱਗ ਚਿੰਨ੍ਹ ਹੁੰਦੇ ਨੇ ਹਰੇਕ ਲੈਂਗੁਏਜ ਦੇ ਵਿੱਚ, ਹਨਾ, ਕਿ ਉਹ ਹੋ ਸਕਦਾ ਆਪਾਂ ਸ਼ਬਦ ਕਿਸੇ ਚੀਜ਼ ਲਈ ਹੋਰ ਵਰਤ ਰਹੇ ਹਾਂ, ਹੋਰ ਉਪ ਖੇਤਰ ਵਿੱਚ, ਹੋਰ ਉਪ ਉਪਭਾਸ਼ਾ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ ਉਹਦੇ ਵਾਸਤੇ ਕੋਈ ਹੋਰ ਸ਼ਬਦ ਹੋਵੇ। ਓਕੇ, ਭਾਸ਼ਾ ਕੀ ਸੀ? ਇੱਕ ਚਿੰਨ੍ਹ ਪ੍ਰਬੰਧ ਆ।
ਵਿਆਕਰਨ ਅਨੁਸਾਰ ਸਾਰਥਿਕ ਸ਼ਬਦ ਕਿੰਨੇ ਕਿਸਮ ਦੇ ਹੁੰਦੇ ਨੇ? ਓਕੇ, ਸ਼ਬਦ ਵੈਸੇ ਦੋ ਕਿਸਮ ਦੇ ਹੁੰਦੇ, ਜਾਂ ਤਾਂ ਉਹਦਾ ਕੋਈ ਮੀਨਿੰਗ ਹੋਊਗਾ ਤੇ ਜਾਂ ਉਹਦਾ ਕੋਈ ਵੀ ਮੀਨਿੰਗ ਨਹੀਂ ਹੋਊਗਾ। ਇਹਦੇ ਵਿੱਚ ਚਾਹੇ ਤਾਂ ਸਾਰਥਿਕ ਸ਼ਬਦ ਪੁੱਛ ਲੈਣ, ਚਾਹੇ ਸ਼ਬਦ ਸ਼੍ਰੇਣੀਆਂ ਪੁੱਛ ਲੈਣ। ਉਹਦੇ ਬੱਚੇ ਕਨਫਿਊਜ਼ ਹੋਏ ਸੀ ਜਦੋਂ ਇਹ ਸਵਾਲ ਆਇਆ ਸੀਗਾ। ਤਾਂ ਇਹ ਜੇ ਸਿੰਪਲ ਵੀ ਸ਼ਬਦ ਸ਼੍ਰੇਣੀਆਂ ਪੁੱਛ ਲੈਂਦੇ, ਕੋਈ ਵੀ ਸ਼ਬਦ ਜਿਹਦਾ ਕੋਈ ਮੀਨਿੰਗ ਨਿਕਲ ਸਕਦਾ, ਤਾਂ ਉਹਦਾ ਕਿਸੇ ਕਿੰਨੇ ਤਰੀਕੇ ਨਾਲ ਮੀਨਿੰਗ ਨਿਕਲ ਸਕਦਾ, ਜਾਂ ਤਾਂ ਉਹਨੂੰ ਕੋਈ ਨਾਮ ਹੋ ਸਕਦਾ, ਜਾਂ ਪੜਨਾਮ ਹੋ ਸਕਦਾ, ਸੰਬੰਧਕ ਹੋ ਸਕਦਾ, ਯੋਜਕ ਹੋ ਸਕਦਾ, ਕਿਰਿਆ ਹੋ ਸਕਦਾ, ਵਿਸ਼ੇਸ਼ਣ ਹੋ ਸਕਦਾ, ਕਿਰਿਆ ਵਿਸ਼ੇਸ਼ਣ ਹੋ ਸਕਦਾ, ਵਿਸਮਿਕ ਹੋ ਸਕਦਾ। ਤਾਂ ਇਹ ਕਿੰਨੇ ਤਰ੍ਹਾਂ ਦਾ ਹੋ ਸਕਦਾ? ਇਹ ਹੋ ਸਕਦਾ ਕੋਈ ਵੀ ਸਾਰਥਿਕ ਜਾਂ ਕਿਰਿਆ। ਸਾਡੇ ਸ਼ਬਦ ਸ਼੍ਰੇਣੀਆਂ ਹੈਗੇ ਸਾਡੇ ਕੋਲ ਟੋਟਲ ਅੱਠ। ਇਹਦਾ ਆਨਸਰ ਆਉਣਾ ਸੀ ਅੱਠ। ਕਾਲਾ ਘੋੜਾ ਤੇਜ਼ ਦੌੜੇਗਾ ਵਾਕ ਵਿੱਚ ਲਿੰਗ, ਨਾਮ, ਵਿਸ਼ੇਸ਼ਣ ਅਤੇ ਕਿਰਿਆ ਬਦਲ ਕੇ ਬਣ ਬਣਨ ਵਾਲੇ ਸਹੀ ਵਾਕ ਚੁਣੋ। ਇਹਨਾਂ ਚਾਰਾਂ ਦੇ ਵਿੱਚੋਂ ਕਿਹੜਾ ਸਹੀ ਹੋਊਗਾ? ਪਹਿਲਾਂ ਕੀ ਅਸੀਂ ਮਤਲਬ ਚੇਂਜ ਕਰਨਾ ਲਿੰਗ, ਨਾਮ ਤੇ ਵਿਸ਼ੇਸ਼ਣ। ਵਿਸ਼ੇਸ਼ਣ ਕੀ ਇਹਦੇ ਵਿੱਚ? ਕਾਲਾ ਕਿੱਦਾਂ ਦਾ ਵਿਸ਼ੇਸ਼ਣ ਆ ਇਹ? ਜੇ ਵਿਸ਼ੇਸ਼ਣ ਨੂੰ ਆਪਾਂ ਰੂਪ ਦੇ ਜੇ ਕਾਰਜ ਦੇ ਪੱਧਰ ਤੋਂ ਦੇਖਦੇ ਤਾਂ ਵਿਸ਼ੇਸ਼ਣ ਹੈਗਾ ਸਾਡੇ ਕੋਲ ਪੰਜ ਪ੍ਰਕਾਰ ਦਾ। ਜੇ ਇਹਨੂੰ ਰੂਪ ਦੇ ਪੱਖ ਤੋਂ ਦੇਖਦੇ ਹਾਂ ਵਿਸ਼ੇਸ਼ਣ ਨੂੰ, ਤਾਂ ਇਹ ਹੈਗਾ ਸਾਡੇ ਕੋਲ ਦੋ ਪ੍ਰਕਾਰ ਦਾ, ਵਿਕਾਰੀ ਤੇ ਆਬਕਾਰੀ। ਵਿਕਾਰੀ ਤੇ ਆਬਕਾਰੀ। ਜੇ ਸਿੱਧਾ ਤੁਹਾਡੇ ਕੋਲੇ ਕਾਲਾ ਸ਼ਬਦ ਆ ਜੇ ਕਿ ਜਿਹੜਾ ਕਾਲਾ ਸ਼ਬਦ ਆ ਇਹ ਵਿਸ਼ੇਸ਼ਣ ਦੇ ਰੂਪ ਦੇ ਵਿੱਚ ਕਿੱਦਾਂ ਦਾ, ਵਿਕਾਰੀ ਹੈ ਜਾਂ ਆਬਕਾਰੀ ਆ। ਜਦੋਂ ਵੀ ਆਪਾਂ ਕੋੜੇ ਦਾ ਕੋੜੀ ਕਰਿਆ ਤਾਂ ਇਹ ਕਾਲੇ ਤੋਂ ਕਾਲੀ ਹੋ ਗਿਆ ਦਾ, ਤਾਂ ਇਹ ਕਿਹੜਾ ਸੀਗਾ? ਇਹ ਵਿਕਾਰੀ ਵਿਸ਼ੇਸ਼ਣ ਸੀਗਾ। ਇਹਦੇ ਵਿੱਚ ਚੇਂਜ ਆ ਗਿਆ। ਓਕੇ, ਤਾਂ ਕਾਲੀ ਘੋੜੀ ਤੇਜ਼ ਦੌੜੇਗੀ, ਕਾਲੀ ਘੋੜੀ ਤੇਜ਼ ਦੌੜੇਗੀ, ਇਹਦਾ ਆਨਸਰ ਹੋਣਾ ਸੀ ਊੜਾ। ਇਹ ਵੀ ਨਾਲ ਨਾਲ ਰਿਵੀਜ਼ਨ ਕਰਦੇ ਰਹੋ ਤੁਹਾਡੇ ਕੋਲ ਕਿ ਨਾਮ ਕਿੰਨੇ ਤਰ੍ਹਾਂ ਦਾ ਪੰਜ, ਲਿੰਗ ਕਿੰਨੇ ਤਰ੍ਹਾਂ ਦਾ ਦੋ। ਓਕੇ, ਕਿਰਿਆ ਵੀ ਸਾਡੇ ਕੋਲ ਦੋ, ਅਕਰਮਿਕ ਤੇ ਸਕਰਮਿਕ। ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਕਾਲ ਨਾਲ ਸੰਬੰਧ ਰੱਖਦਾ ਹੈ? ਕਿਹੜੇ ਕਿਹੜੇ ਵਾਕ ਕਾਲ ਨਾਲ ਸੰਬੰਧ ਰੱਖਦਾ ਹੈ? ਸ਼ਰਮਾ ਜੀ ਜੱਜ ਦੀ ਭੂਮਿਕਾ ਨਿਭਾ ਰਹੇ ਸਨ। ਓਕੇ, ਸਾਡੇ ਕੋਲ ਵੈਸੇ ਕਾਲ ਕਿੰਨੇ ਤਰ੍ਹਾਂ ਦਾ? ਤਿੰਨ ਤਰ੍ਹਾਂ ਦਾ। ਪੁਲਿਸ ਵਾਲਿਆਂ ਨੂੰ ਇਦਾਂ ਵੀ ਆ ਜਾਂਦੇ ਨੇ। ਕਿਹੜਾ ਹੁੰਦਾ? ਵਰਤਮਾਨ ਕਾਲ ਜੋ ਚੱਲ ਰਿਹਾ, ਭੂਤਕਾਲ ਜੋ ਬੀਤ ਚੁੱਕਿਆ, ਭਵਿੱਖ ਕਾਲ ਜੋ ਆਉਣ ਵਾਲਾ। ਤਾਂ ਸੀ ਸਨ, ਜਿਵੇਂ ਆਪਾਂ ਬਾਜਵਾਰ ਦੇਖ ਲੈਂਦੇ ਆ, ਠੀਕ ਆ, ਤਾਂ ਇਹ ਕਾਹਦੇ ਵਿੱਚ ਆ ਜਾਂਦੇ ਨੇ? ਇਹ ਆ ਜਾਂਦੇ ਨੇ ਸਾਡੇ ਭੂਤਕਾਲ ਦੇ ਵਿੱਚ। ਇਹ ਸੀਗਾ ਤੁਹਾਡਾ ਪੰਜਾਬ ਪੁਲਿਸ ਦਾ। ਤਾਂ ਪੰਜਾਬ ਪੁਲਿਸ ਚ ਬਹੁਤ ਸੌਖੇ ਆ ਜਾਂਦੇ ਨੇ। ਸ਼ਰਮਾ ਜੀ ਜੱਜ ਦੀ ਭੂਮਿਕਾ ਨਿਭਾ ਰਹੇ ਹਨ ਹਨ ਤਾਂ ਫਿਰ ਉਹਨੇ ਬਣ ਜਾਣਾ ਸੀ ਵਰਤਮਾਨ ਕਾਲ, ਨਿਭਾਉਣਗੇ ਤਾਂ ਭਵਿੱਖ ਦੇ ਵਿੱਚ ਉਹ ਬਣ ਜਾਣਾ ਤੁਹਾਡਾ ਭਵਿੱਖ ਕਾਲ। ਓਕੇ, ਗੁਰੂ ਨਾਨਕ ਦੇਵ ਜੀ ਮੱਕੇ ਕਿਹੜੀ ਉਦਾਸੀ ਸਮੇਂ ਗਏ? ਤਾਂ ਕਿਹੜੀ ਉਦਾਸੀ ਸੀਗੀ? ਪਹਿਲੀ, ਦੂਜੀ, ਤੀਜੀ ਜਾਂ ਚੌਥੀ? ਤਾਂ ਗੁਰੂ ਨਾਨਕ ਦੇਵ ਜੀ ਨੇ ਟੋਟਲ ਕਿੰਨੀਆਂ ਉਦਾਸੀਆਂ ਕਰੀਆਂ? ਟੋਟਲ ਚਾਰ ਉਦਾਸੀਆਂ। ਉਦਾਸੀਆਂ ਤੋਂ ਬਾਅਦ ਗੁਰੂ ਜੀ ਨੇ ਆ ਕੇ ਕਿੱਥੇ? ਰਾਵੀ ਨਦੀ ਦੇ ਕਿਨਾਰੇ ਕਰਤਾਰਪੁਰ ਪਾਕਿਸਤਾਨ ਦੇ ਵਿੱਚ ਮਤਲਬ ਰੁਕੇ। ਤਾਂ ਉੱਥੇ ਕਿਹੜਾ ਕੰਮ ਸਟਾਰਟ ਕੀਤਾ ਗੁਰੂ ਜੀ ਨੇ? ਖੇਤੀਬਾੜੀ ਸਟਾਰਟ ਕਰੀ। ਤਾਂ ਕਿਹੜੀ ਉਦਾਸੀ ਦੇ ਵਿੱਚ ਮੱਕਾ ਮਦੀਨਾ ਇਸਲਾਮ ਭਾਈਚਾਰੇ ਨਾਲ ਸੰਬੰਧਿਤ ਜਗ੍ਹਾ ਕਿਹੜੀ ਉਦਾਸੀ 'ਚ ਗਏ ਸੀ? ਇਹ ਗਏ ਸੀ ਸਾਡੇ ਚੌਥੀ ਉਦਾਸੀ ਦੇ ਵਿੱਚ।
ਮੈਂ ਰੋਜ਼ਾਨਾ ਸਕੂਲ ਜਾਇਆ ਕਰਾਂਗਾ, ਵਾਕ ਵਿੱਚ ਜਾਇਆ ਕਰਾਂਗਾ ਕੀ ਹੈ? ਇਹਦੇ ਵਿੱਚੋਂ ਇਹ ਕੀ ਆ? ਇਹ ਅਕਰਮਿਕ ਕਿਰਿਆ ਵਿਸ਼ੇਸ਼ਣ ਆ, ਮੂਲ ਕਿਰਿਆ ਵਿਸ਼ੇਸ਼ਣ ਆ, ਤਾਂ ਕਿਹੜੀ ਕਿਰਿਆ ਵਿਸ਼ੇਸ਼ਣ ਆ? ਜਾਇਆ ਕਰਾਂਗਾ, ਇਹਦੇ ਵਿੱਚ ਆਪਾਂ ਇਹ ਵਾਲੀ ਕਿਰਿਆ ਵਿਸ਼ੇਸ਼, ਇਹਦੇ ਵਿੱਚ ਕਿਰਿਆ ਕਰਨ ਵਾਲਾ ਇਹ ਵਾਲਾ ਟੌਪਿਕ, ਆਪਣੀ ਕਿਰਿਆ ਰਹਿੰਦੀ ਹੈ ਥੋੜੀ ਜਿਹੀ, ਕਿਉਂਕਿ ਜਦੋਂ ਅਸੀਂ ਮਤਲਬ PYQ ਚੱਕੇ ਤਾਂ ਕਿਰਿਆ ਦੇ ਵਿੱਚ ਬਹੁਤ ਹਾਈ ਲੈਵਲ ਦੇ ਆਈ ਸੀ। ਜਾਇਆ ਕਰਾਂਗਾ, ਇਹਦੇ ਵਿੱਚ ਕੀ ਹੈ? ਜ਼ਿਆਦਾ ਹੁੰਦੀ ਇੱਕ ਸ਼ਬਦ ਦੀ ਜਾਂ ਹੁੰਦੀ ਹੈ ਸੰਯੁਕਤ ਕਿਰਿਆ ਵਿਸ਼ੇਸ਼ਣ। ਤਾਂ ਇਹਦੇ ਵਿੱਚ ਇਹ ਕੀ ਸੀਗੀ ਸਾਡੀ ਸੰਯੁਕਤ ਕਿਰਿਆ, ਇਹਨੂੰ ਆਪਾਂ ਕਹਾਂਗੇ ਸੰਯੁਕਤ ਕਿਰਿਆ। ਜਦੋਂ ਆਪਣੀ ਚੀਜ਼ ਨੂੰ ਦੂਸਰਿਆਂ ਨਾਲੋਂ ਬਿਹਤਰ ਦੱਸਣਾ ਹੋਵੇ ਤਾਂ ਕਿਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਆ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਅਖਾਣ ਵਰਤਿਆ ਜਾਊਗਾ ਜਦੋਂ ਆਪਦੀ ਚੀਜ਼ ਨੂੰ ਦੂਜਿਆਂ ਨਾਲੋਂ ਵਧੀਆ ਦੱਸਣਾ ਹੋਵੇ? ਵੀਡੀਓ ਰੋਕ ਕੇ ਆਨਸਰ ਕਰੋ। ਇਹਦੇ ਵਿੱਚ ਅਸਮਾਨ ਤੋਂ ਡਿੱਗੀ ਖਜੂਰ ਵਿੱਚ ਲੜਕੀ, ਤਾਂ ਇੱਕ ਮਸੀਤ ਦੇ ਵਿੱਚੋਂ ਨਿਕਲ ਕੇ ਦੂਜੀ ਮਸੀਤ ਦੇ ਵਿੱਚ ਐਂਟਰ ਹੋ ਜਾਣਾ। ਆਪਣੀ ਅੱਖ ਪਰਾਇਆ ਡੇਲਾ, ਓਕੇ, ਕਿ ਆਪਣੀ ਦਾ ਅੱਖ ਪਰਾਇਆ ਡੇਲਾ, ਇਹਦੇ ਵਿੱਚ ਇਹ ਆਨਸਰ ਆਉਣਾ ਸੀਗਾ। ਵਿਸ਼ਰਾਮ ਚਿੰਨ੍ਹ ਕਿੰਨੀ ਕਿਸਮ ਦੇ ਹੁੰਦੇ ਹਨ? ਤਾਂ ਵਿਸ਼ਰਾਮ ਚਿੰਨ੍ਹ ਇੱਕ ਤਾਂ ਹੁੰਦੇ ਸਾਡੇ ਕੋਲੇ ਬਿਸਮਿਕ, ਬਿਸਮਿਕ ਹੈਗੇ ਨੇ ਸਾਡੇ ਕੋਲੇ ਨੌ ਤਰ੍ਹਾਂ ਦੇ। ਵਿਸ਼ਰਾਮ ਕਿੰਨੇ ਤਰ੍ਹਾਂ ਦੇ ਆ? ਇਹ ਹੈਗੇ ਨੇ ਸਾਡੇ ਕੋਲੇ ਤੇਰਾਂ ਤਰ੍ਹਾਂ ਦੇ। ਅਸੀਂ ਕੱਲ ਮੇਲਾ ਵੇਖਣ ਗਏ, ਵਾਕ ਵਿੱਚ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਕਿਸਮ ਹੈ? ਓਕੇ, ਇਹਦੇ ਵਿੱਚ ਸਿੰਪਲ ਹੀ ਕਿਰਿਆ ਵਿਸ਼ੇਸ਼ਣ ਪੁੱਛਿਆ, ਮਤਲਬ ਅੱਠ ਕਿਸਮਾਂ ਦਾ, ਤਾਂ ਕਿਹੜੀ ਕਿਸਮ ਆ? ਅਸੀਂ ਕੱਲ ਮੇਲਾ ਵੇਖਣ ਗਏ, ਇਹ ਸਾਰੀ ਕਿਰਿਆ ਦਾ ਵੇਖਣ ਗਏ, ਤਾਂ ਕਿਹੜੀ ਆ? ਕਾਲਵਾਚਕ, ਸਥਾਨਵਾਚਕ, ਸੰਖਿਆਵਾਚਕ ਜਾਂ ਪ੍ਰਕਾਰਵਾਚਕ? ਤਾਂ ਇਹ ਹੈਗੀ ਸਾਡਾ ਕਾਲ ਦੱਸ ਰਿਹਾ ਦਾ ਕਿ ਸਮਾਂ, ਮਤਲਬ ਜੋ ਵੀ ਕਿਰਿਆ ਹੋਈ ਆ ਉਹ ਕਿਹੜੇ ਸਮੇਂ ਹੋਈ ਆ, ਕਿਹੜੇ ਟਾਈਮ ਹੋਈ ਆ, ਤਾਂ ਇਹਨੂੰ ਕਹਾਂਗੇ ਆਪਾਂ ਕਾਲਵਾਚਕ ਕਿਰਿਆ ਵਿਸ਼ੇਸ਼ਣ। ਹੇਠ ਲਿਖਿਆਂ ਵਿੱਚੋਂ ਕਿਹੜਾ ਵਿਅੰਜਨ ਨਹੀਂ ਹੈ? ਸਵਰ ਤੇ ਵਿਅੰਜਨ ਆਪਾਂ ਦੇਖਦੇ ਹਾਂ, ਸਾਡੇ ਕੋਲ ਟੋਟਲ ਤਿੰਨ ਸਵਰ ਨੇ, ਬਾਕੀ ਸਾਡੇ ਕੋਲ ਅਠੱਤੀ ਵਿਅੰਜਨ ਨੇ। ਜਿੱਥੇ ਫੇਫੜਿਆਂ ਚੋਂ ਆਉਂਦੀ ਹੋਈ ਹਵਾ ਕਿਤੇ ਨਹੀਂ ਰੁਕਦੀ, ਸਿੱਧੀ ਬਾਹਰ ਆਉਂਦੀ ਆ, ਉਹਨੂੰ ਅਸੀਂ ਸਵਰ ਕਹਿੰਦੇ ਆ। ਜਿੱਥੇ ਹਵਾ ਕਿਤੇ ਰੁਕ ਕੇ ਆਉਂਦੀ ਆ, ਛੇ ਥਾਵਾਂ ਤੇ ਹਵਾ ਕਿਤੇ ਨਾ ਕਿਤੇ ਰੁਕ ਕੇ ਆਉਂਦੀ ਆ, ਉਹਨੂੰ ਅਸੀਂ ਵਿਅੰਜਨ ਕਹਿੰਦੇ ਆ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਵਿਅੰਜਨ ਨਹੀਂ, ਇਹ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਕਰਨਾ। ਤੇ ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਵੀਡੀਓ ਦੇ ਬਾਅਦ ਵਿੱਚ ਜ਼ਰੂਰ ਦੱਸਿਓ ਇਹਨਾਂ ਦੇ ਵਿੱਚੋਂ ਤੁਹਾਡੇ।